ਸ੍ਰੀਪੋਫਿਸੇ ਪੁਲਿਸਰ ਮਾਨਜੋ ਕਮਿਸ਼ਨ ਆਫ ਪੁਲਸ ਅਨਸਰ ਉਹਨਾਂ ਦੀ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀ ਸਿਟੀ ਵੰਦੀ ਹੈ ਸੁਪਰਵਾਈਜ਼ਨ ਏਟ ਸਾਡੇ ਡਿਵੀਜ਼ਨ ਥਾਣੇ ਦੀ ਪੁਲਿਸ ਵੱਲੋਂ ਬਹੁਤ ਵਧੀਆ ਕਾਰਗਰ ਕੀ ਵਿਖਾਈ ਗਈ ਹੈ ਜਿੱਥੇ ਮੁਖੌਸਰ ਥਾਣਾ ਐਸੀ ਰਕੇਸ਼ ਕੁਮਾਰ ਨੇ ਐਸੇ ਹੀ ਕੁਲਦੀਪ ਰਾਏ ਨਾਲ ਰੱਖ ਕੇ ਦਰਾਨੇ ਚੈਕਿੰਗ ਐਕਟਵਰ ਨੂੰ ਜਦ ਰੋਕਿਆ ਰੋਕੇ ਚੈੱਕ ਕੀਤਾ ਇਹ ਪਾਇਆ ਕਿ ਉਹ ਜਿਹੜਾ ਐਕਟਵਾ ਚੋਰੀ ਦਾ ਸੀਗਾ ਤੇ ਉਹਦੇ ਉੱਤੇ ਜਿਹੜਾ ਸਵਾਰ ਸੀ ਜਤਨ ਉਰਫ ਗੌਰਵ ਜਦੋਂ ਉਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਹ ਐਕਟਵਾ ਚੋਰੀ ਦਾ ਪਾਇਆ ਗਿਆ ਤੇ ਉਹਦੇ ਕੋਲੋਂ ਤਿੰਨ ਮੋਬਾਈਲ ਜਿਹੜੇ ਹੋਰ ਕਵਰ ਹੋਏ। ਸ਼ੇਰ ਮੁਕਰਮਾ ਦੱਜ ਕਰਕੇ ਉਹਦੀ ਅਰੈਸਟ ਪਾਈ ਗਈ। ਰੈਸਟ ਤੋਂ ਬਾਅਦ ਦਰਾਨੇ ਤਵਦੀਸ਼ ਜਦੋਂ ਉਹਦੀ ਬਰੀਕੀ ਨਾਲ ਪੁੱਛਗਛ ਕੀਤੀ ਗਈ ਉਹਦੇ ਕੋਲ ਇੱਕ ਮੋਬਾਈਲ ਹੋਰ ਇੱਕ ਟੈਬ ਤੇ ਤਿੰਨ ਮੋਟਰਸਾਈਕਲ ਹੋਰ ਜਿਹੜੇ ਹੋਰ ਚੋਰੀ ਦੇ ਜਿਹੜੇ ਰਿਕਵਰ ਕੀਤੇ ਗਏ। ਤੇ ਇਹ ਵੀ ਪਾਇਆ ਗਿਆ ਕਿ ਜਿਹੜੇ ਇਹ ਚੋਰੀ ਦਾ ਐਕਟਵਾ ਸੀਗਾ ਇਹਦੇ ਉੱਤੇ ਜਿਹੜੀ ਨੰਬਰ ਪਲੇਟ ਲਾਈ ਸੀ ਉਹ ਜਾਲੀ ਨੰਬਰ ਸੀਗਾ। ਜਿਹਦੇ ਜਿਹਦੇ ਭਾਵ ਤੇ ਜਾਂ ਮਕਦਮਾ ਨੰਬਰ 16 ਮਿਤੀ 27 ਤਿੰਨ 25 ਜਰਮ 303 2 317 2 ਜਿਹੜਾ ਦਰਜ ਕੀਤਾ ਗਿਆ ਸੀ ਉਹਦੇ ਵਿੱਚ ਬਾਅਦ ਵਿੱਚ 338 336 3 342 344 2 ਪੀਐਨਐਸ ਦਾ ਜਿਹੜਾ ਵਾਅਦਾ ਕੀਤਾ ਗਿਆ ਤੇ ਉਹਨੂੰ ਮਕਰਮਾ ਜਿਹੜੀ ਤਫ਼ਤੀਸ਼ਾ ਉਹਦੀ ਪੁੱਛਗਿੱਛ ਹੋਰ ਕੀਤੀ ਜਾ ਰਹੀ ਹੈ